ਫੰਡ ਕਿੱਥੇ ਰੱਖਿਆ ਜੀ? ਅਸੀਂ ਕਹਿੰਦੇ ਕਿ ਸਾਡੇ ਤੁਸੀਂ ਹਰਮਨ ਪਿਆਰੇ ਹੋ।
ਗੱਲ ਪੂਰੀ ਹੋ ਗਈ?
ਪੂਰੀ ਹੋ ਗਈ, ਇਸ ਕਰਕੇ ਜਾ ਰਹੇ ਹਾਂ। ਆਪ ਜ਼ਰੂਰ ਦੇ ਕੇ ਜਾ ਰਹੇ ਹਾਂ।
ਓਏ ਭੱਗੂ ਸਾਹਿਬ, ਇੱਥੇ ਬਿਠਾਓ, ਇੱਧਰ ਆ ਬੇਟੇ, ਬੱਚੇ ਇੱਧਰ ਆ, ਇੱਧਰ ਬੈਠ। ਫੰਡ ਜੇ ਨਰੇਗਾ ਦਾ।
ਇਹਨਾਂ ਦਾ ਗ੍ਰਾਮ ਸਭਾ ਦਾ ਗਲ ਘੁੱਟਦਾ।
ਨਹੀਂ, ਨਹੀਂ, ਨਹੀਂ।
ਤੁਸੀਂ ਮਦਦ ਕਰੋ ਸੈਂਟਰ 'ਚ।
ਅਸੀਂ ਸ਼ੁਰੂ ਕੀਤਾ, ਪਹਿਲਾਂ ਗ੍ਰਾਮ ਸਭਾ ਹੁੰਦੀ ਸੀ ਕਿਤੇ? ਅਸੀਂ ਸ਼ੁਰੂ ਕੀਤੀ।
ਨਹੀਂ ਸਰ, ਇਸ ਤਾਂ ਕਰਾਉਂਦੇ ਰਹੇ, ਇਸ ਵਾਰ ਤਾਂ ਹੋਈ ਨਹੀਂ ਜੀ।
ਅਸੀਂ ਸ਼ੁਰੂ
ਤੁਸੀਂ ਕਹਿਣ ਲੱਗ ਗਏ ਵੀ ਸਰਕਾਰ ਤੁਹਾਡੇ ਦਰਬਾਰ ਆ, ਸਰ ਬਿਲਕੁਲ ਗਲਤ ਹੈ ਜੀ ਇਹ ਬੇਰੁਜ਼ਗਾਰੀ। ਤੁਸੀਂ ਮਤਲਬ ਉਹ ਚੀਜ਼ ਖਤਮ ਕਰ ਰਹੇ ਹੋ, ਜਿਹੜੇ ਪਿੰਡਾਂ ਦੀਆਂ ਗ੍ਰਾਮ ਸਭਾਵਾਂ ਨੇ ਉਹਨਾਂ ਨੂੰ ਖਤਮ ਕਰ ਰਹੇ ਹੋ। ਕਿਰਪਾ ਕਰਕੇ ਤੁਹਾਡੇ ਲੋਕਾਂ ਨੇ ਆਸ ਰੱਖੀ ਹੈ, 92 ਇਸ ਕਰਕੇ ਜਿਤਾਏ ਨੇ ਵੀ ਤੁਸੀਂ ਲੋਕਾਂ ਦੇ ਉੱਥੇ ਜਾ ਕੇ ਆਵਾਜ਼ ਉਠਾਏਂਗੇ ਹੋ।
ਉਹ ਬੇਟੇ, ਗ੍ਰਾਮ ਸਭਾ ਪਿੰਡ ਵਾਲਿਆਂ ਨੇ ਲਿਖ ਕੇ ਦੇਣਾ ਹੁੰਦਾ। ਉਹ ਗ੍ਰਾਮ ਸਭਾ ਪਿੰਡ ਵਾਲਿਆਂ ਦਾ ਕੰਮ ਹੈ, ਸਾਡਾ ਕੰਮ ਨਹੀਂ ਹੈ, ਸਰਕਾਰ
ਗ੍ਰਾਮ ਸਭਾ ਲਿਖ ਕੇ ਨਹੀਂ ਦੇਣੀ ਸਰ ਕਿਸੇ ਨੇ। ਗ੍ਰਾਮ ਸਭਾ ਜਦ ਤੋਂ ਪੰਚਾਇਤ ਬਣਦੀ ਆ, ਜਦੋਂ ਗ੍ਰਾਮ ਸਭਾ ਬਣਦੀ ਹੈ ਜੀ, 1994 ਦਾ ਐਕਟ ਪੜ੍ਹ ਲਿਓ।
ਪਤਾ ਨਹੀਂ ਤੈਨੂੰ।
ਤੂੰ ਸੈਂਟਰ 'ਚ ਗਿਰਾ ਜਾ ਸਕੀਮਾਂ ਜਿਹੜੀਆਂ ਸੈਂਟਰ
ਇੱਧਰ ਮੇਰੇ ਵੱਲ ਦੇਖ, ਮੈਂ ਕੀ ਕਹਿ ਰਿਹਾ? ਮੈਂ ਕੀ ਕਹਿ ਰਿਹਾ?
ਕਿਹਾ ਹੁਣ।
ਉਹ ਨਹੀਂ ਕਰਾਉਂਦਾ ਤੁਹਾਡੇ ਕੋਲ, ਉਹ ਸੁਣ ਤਾਂ ਲੈ ਯਾਰ, ਤੁਹਾਡੇ ਕੋਲ ਨਹੀਂ ਕਰਾਉਂਦਾ, ਪਿੰਡ ਦੇ 10%
20% ਹੋਣਗੇ ਜੀ। ਦੂਜਾ ਸਰ, ਅੱਜ ਸਾਨੂੰ ਉੱਥੇ ਬੁਲਾਇਆ ਜੀ 17 ਤਰੀਕ ਨੂੰ, ਤੁਸੀਂ ਕਿਉਂ ਨਹੀਂ ਆਏ? ਉਹਦਾ ਕਾਰਨ ਸਰ?
ਮੈਂ ਬਾਹਰ ਮੰਤਰੀ ਹੈ, ਬਾਹਰ ਜੇਲ੍ਹ ਵਿੱਚ ਬੰਦੇ ਬੈਠੇ ਸਾਡੇ
ਉਹ ਸਰ ਨਹੀਂ ਕਿਹਾ ਜੀ, ਉਹਦੇ ਕੇਜਰੀਵਾਲ ਸਾਹਿਬ ਆਏ ਵੇ ਤੇ ਜੇ ਕੇਜਰੀਵਾਲ ਵੀ ਸਭ ਵੱਡੇ ਕੀਤੇ ਨੇ ਤਾਂ ਲੋਕਾਂ ਨੇ, ਪਬਲਿਕ ਨੇ ਕੀਤੇ ਨੇ। ਨਹੀਂ, ਤੁਸੀਂ ਲੋਕਾਂ ਲਈ ਹੋ ਸਰ। ਸਾਡੀ ਬੇਨਤੀ ਸੀ, ਇਸ ਕਰਕੇ ਗਏ ਤੇ ਸਾਨੂੰ ਸ਼ੁੱਕਰਵਾਰ ਦੀ ਛੁੱਟੀ ਦੀ। ਅੱਜ ਸਾਡੇ ਬਕਾਇਦਾ ਅੱਠ ਪਿੰਡਾਂ ਦੀ ਛੁੱਟੀ ਮਨਾਈ ਗਈ ਹੈ ਜੀ। ਸਾਡੇ ਜਿਹੜਾ ਰੁਜ਼ਗਾਰ ਆ ਸਾਡਾ ਅੱਠ ਪਿੰਡਾਂ ਦਾ ਬੰਦ ਕੀਤਾ ਗਿਆ।
ਰੁਜ਼ਗਾਰ ਕਿਉਂ ਬੰਦ ਕੀਤਾ ਗਿਆ ਚਲੋ?
ਪਤਾ ਨਹੀਂ ਸਰ ਕਿਹਦੀ ਕਹਿ।
ਕੋਈ ਨਹੀਂ, ਕੋਈ ਨਹੀਂ ਸਰ, ਇੰਟਰਵਿਊ।